ਯੂਥ ਕਾਂਗਰਸ ਦੇ ਵੱਲੋਂ ਰਾਹੁਲ ਪੁਹਾਲ ਅਤੇ ਹੈਪੀ ਲਾਲੀ ਦੀ ਅਗਵਾਈ ਦੇ ਵਿੱਚ ਜਿਹੜਾ ਦੁਗਰੀ ਨਹਿਰ ਦੇ ਉੱਤੇ ਭਾਜਪਾ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਗਿਆ। ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ ਇਹ ਮੋਨੂ ਛਾਬੜਾ ਦੀ ਖਾਸ ਰਿਪੋਰਟ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ
ਭਾਜੀ, ਇੱਕ ਮਿੰਟ ਜੀ। ਹਾਂਜੀ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਭਾਰਤੀ ਜਨਤਾ ਪਾਰਟੀ ਨੇ 25 ਜੂਨ ਨੂੰ ਐਮਰਜੈਂਸੀ, ਯਾਨੀ ਕਿ ਸੰਵਿਧਾਨ ਦੀ ਹੱਤਿਆ ਦੇ ਵਿਰੋਧ ਦੇ ਵਿੱਚ ਇਹ ਦਿਵਸ ਮਨਾਉਣ ਦੀ ਘੋਸ਼ਣਾ ਕੀਤੀ ਗਈ ਆ ਤੇ ਅਸੀਂ ਉਹਦੇ ਖਿਲਾਫ ਇੱਕ ਲੁਧਿਆਣਾ ਯੂਥ ਕਾਂਗਰਸ ਵੱਲੋਂ ਪ੍ਰੋਟੈਸਟ ਕਰ ਰਹੇ ਹਾਂ ਤੇ ਅਸੀਂ ਸੰਵਿਧਾਨ ਦੇ ਫੇਵਰ ਦੇ ਵਿੱਚ ਇੱਕ ਰੋਸ ਮਾਰਚ ਅਸੀਂ ਕੱਢਿਆ ਵਾ, ਜਿਹਦੇ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਭਾਰਤੀ ਜਨਤਾ ਪਾਰਟੀ ਕਹਿੰਦੀ ਆ ਵੀ ਕਾਂਗਰਸ ਪਾਰਟੀ ਨੇ ਐਮਰਜੈਂਸੀ ਲਾਗੂ ਕਰਕੇ ਸੰਵਿਧਾਨ ਦੀ ਹੱਤਿਆ ਕੀਤੀ ਸੀਗੀ। ਦੋਸਤੋ, ਸੰਵਿਧਾਨ ਦੀ ਹੱਤਿਆ ਕੌਣ ਕਰ ਰਿਹਾ ਸੀ, ਦੱਸਦੇ ਹਾਂ। ਸੰਵਿਧਾਨ ਦੀ ਹੱਤਿਆ ਪਿਛਲੇ 10 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਅਨਕੰਡੀਸ਼ਨਲ ਤੌਰ ਤੇ ਕਰ ਰਹੀ ਆ। ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ ਦੋਸਤੋ? ਕਾਲੇ ਕਾਨੂੰਨ ਜਦੋਂ ਲਾਗੂ ਕੀਤੇ ਇਹਨਾਂ ਨੇ, ਉਹਦੇ ਵਿਰੋਧ ਵਿੱਚ ਜਦੋਂ ਕਿਸਾਨਾਂ ਨੇ ਇਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ, ਧਰਨਾ ਪ੍ਰਦਰਸ਼ਨ ਕੀਤਾ, ਦਿੱਲੀ ਦਾ ਘਿਰਾਓ ਕੀਤਾ, ਤਾਂ ਇਹਨਾਂ ਲੋਕਾਂ ਨੂੰ ਜਮਾ ਵੀ ਰਤਾ ਵੀ ਤਰਸ ਨਹੀਂ ਆਇਆ ਅਤੇ 700 ਕਿਸਾਨਾਂ ਨੂੰ ਸ਼ਹਾਦਤ ਦੇਣੀ ਪਈ। ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਚੋਰ ਆ ਵੀ ਕਾਲੇ ਕਾਨੂੰਨ ਵਾਪਸ ਲਈਏ ਕਿ ਨਾ ਲਈਏ। ਇੱਕ ਹੋਰ ਇਹਨਾਂ ਨੇ ਫੈਸਲਾ ਦੋਸਤੋ ਕੀਤਾ, ਡੀਮੋਨਟਾਈਜੇਸ਼ਨ, ਯਾਨੀ ਕਿ ਜਿਹਨੂੰ ਆਪਾਂ ਨੋਟਬੰਦੀ ਦੇ ਨਾਮ ਨਾਲ ਜਾਣਦੇ ਹਾਂ। ਹਜ਼ਾਰਾਂ ਹੀ ਲੋਕ ਵੀ ਆਪਣਾ ਪੈਸਾ ਕਢਵਾਉਣ ਲਈ ਆਪ ਲਾਈਨਾਂ ਵਿੱਚ ਲੱਗੇ ਬੈਂਕਾਂ ਦੇ ਵਿੱਚ, ਉਦੋਂ ਲੋਕਾਂ ਦੀ ਹੱਤਿਆ ਹੋਈ ਆ। ਕੀ ਉਹ ਡੈਮੋਕ੍ਰੇਸੀ ਦੀ ਹੱਤਿਆ ਨਹੀਂ ਸੀ? ਉੱਥੇ ਐਮਰਜੈਂਸੀ ਲਾਗੂ ਨਹੀਂ ਹੋਈ? ਜਦੋਂ SC ST ਐਟਰੋਸਿਟੀ ਐਕਟ 1989, ਉਹਦੇ ਵਿੱਚ ਅਮੈਂਡਮੈਂਟ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਨੇ, ਜਦੋਂ ਪੂਰਾ ਭਾਰਤ ਬੰਦ ਕਰਕੇ 2 ਤਰੀਕ ਨੂੰ ਪੂਰਾ ਭਾਰਤ ਬੰਦ ਕਰਕੇ 2 ਅਪ੍ਰੈਲ ਨੂੰ ਇਹਨਾਂ ਨੇ ਸਬਕ ਸਿਖਾਇਆ, ਉਸ ਟਾਈਮ ਐਮਰਜੈਂਸੀ ਲਾਗੂ ਨਹੀਂ ਹੋਈ? ਉਸ ਟਾਈਮ ਡੈਮੋਕ੍ਰੇਸੀ ਦੀ ਹੱਤਿਆ ਨਹੀਂ ਹੋਈ? ਉਸ ਤੋਂ ਬਾਅਦ ਲੋਕੋ ਇਹਨਾਂ ਨੇ ਕੀ ਕੀਤਾ ਵੀ ਹੁਣ ਵੀ ਪੂਰੇ ਦੇਸ਼ ਦੇ ਵਿੱਚ ਆਪਣੀ ਵਿਚਾਰਧਾਰਾ ਨੂੰ ਥੋਪਣਾ ਚਾਹੁੰਦੇ ਆ, ਇਹ ਥੋਪਣਾ ਚਾਹੁੰਦੇ ਆਪਣੀ ਵਿਚਾਰਧਾਰਾ ਨੂੰ ਵੀ ਲੋਕ ਸਾਡੇ ਹਿਸਾਬ ਨਾਲ ਕੰਮ ਕਰਨ, ਸਾਡੇ ਹਿਸਾਬ ਨਾਲ ਚੱਲ ਸਕਣ, ਪਰ ਕਿਤੇ ਨਾ ਕਿਤੇ
ਤੇ ਸਰ, ਜਿਹੜਾ ਪੰਜਾਬ ਹੈ, ਬਜਟ ਵੀ ਆਇਆ, ਪੰਜਾਬ ਨੂੰ ਪਿੱਛੇ ਰੱਖਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਇੱਕ ਬਹੁਤ ਵੱਡੀ ਜਿਹੜੀ ਹੁਣ ਰੀਸੈਂਟਲੀ ਘਟਨਾ ਵਾਪਰੀ ਆ ਵੀ ਇਹਨਾਂ ਨੇ ਕੀ ਕੀਤਾ, ਪੂਰੇ ਭਾਰਤ ਦੇਸ਼ ਦਾ ਇੱਕ ਬਜਟ ਲਾਗੂ ਕੀਤਾ ਵਾ, ਉਹਦੇ ਵਿੱਚ ਚੰਦਰਬਾਬੂ ਨਾਇਡੂ ਤੇ ਆਪਣੇ ਨਿਤੀਸ਼ ਕੁਮਾਰ ਜੀ, ਉਹਨਾਂ ਦੋਨਾਂ ਦੀ ਸਟੇਟਾਂ ਨੂੰ ਸਪੈਸ਼ਲ ਪ੍ਰਿਵਿਲੇਜ ਦੇ ਆਪਣੇ ਕੀ ਕਹਿੰਦੇ ਗੱਫੇ ਦਿੱਤੇ ਇਹਨਾਂ ਨੇ, ਪ੍ਰਿਵਿਲੇਜ ਦੇ ਫੰਡ ਜਾਰੀ ਕੀਤੇ ਆ। ਕਿਆ ਪੂਰੇ ਭਾਰਤ ਦੇਸ਼ ਦੇ ਵਿੱਚ ਕੱਲੀ ਦੋ ਸਟੇਟਾਂ ਰਹਿ ਗਈਆਂ? ਪੰਜਾਬ ਸਟੇਟ ਵੀ ਹੈਗੀ ਆ, ਜਿਹੜੀ ਹਮੇਸ਼ਾ ਹੀ ਹਮੇਸ਼ਾ ਹੀ ਡੈਮੋਕ੍ਰੇਸੀ ਦੀ ਆਵਾਜ਼ ਨੂੰ ਬੁਲੰਦ ਕਰਦੀ ਆਈ ਆ, ਹਮੇਸ਼ਾ ਹੀ ਕੀ ਕਹਿੰਦੇ ਲੜਾਕੂ ਕੌਮ ਰਹੀ ਆ, ਹਮੇਸ਼ਾ ਹੀ ਜਿਹੜੀ ਵਿਦੇਸ਼ੀ ਤਾਕਤਾਂ ਉਹਨਾਂ ਦਾ ਸਾਹਮਣਾ ਕਰਦੀ ਰਹੀ ਆ। ਪੰਜਾਬ ਨੂੰ ਕੀ ਫੰਡ ਜਾਰੀ ਨਹੀਂ ਕਰਨਾ ਚਾਹੀਦਾ ਸਪੈਸ਼ਲ ਪ੍ਰਿਵਿਲੇਜ?
ਅਗਲੀ ਰਣਨੀਤੀ ਕੀ ਜਿਹੜਾ ਅੱਜ ਬਿਆਨ ਦਿੱਤੀ?
ਸਾਡੀ ਯੂਥ ਕਾਂਗਰਸ ਦੀ ਅਗਲੀ ਰਣਨੀਤੀ ਹੋਊਗੀ, ਅਸੀਂ ਵੱਡੇ ਲੈਵਲ ਤੇ ਸੰਵਿਧਾਨ ਨੂੰ ਲੈ ਕੇ ਗਲੀ ਗਲੀ, ਘਰ ਘਰ ਜਾਵਾਂਗੇ, ਸੰਵਿਧਾਨ ਰੱਖਿਅਕ ਪੈਦਾ ਕਰਾਂਗੇ ਤਾਂ ਜੋ ਇਹ ਜਿਹੜੀ ਨਕਲੀ ਗੂੰਗੀ ਬੋਲੀ ਸਰਕਾਰ, ਮੋਦੀ ਸਰਕਾਰ ਆ, ਇਹਦੇ ਖਿਲਾਫ ਪੁਰਜੋਰ ਪ੍ਰਦਰਸ਼ਨ ਕਰਾਂਗੇ ਤੇ ਇਹਨੂੰ ਘੁੱਟਨਿਆਂ ਤੇ ਲਾ ਦਾਂਗੇ, ਇਹਨੂੰ ਮਜਬੂਰ ਕਰ ਦਾਂਗੇ ਵੀ ਇਹ ਸੰਵਿਧਾਨ ਨੂੰ ਅੱਖੋਂ ਪਰੋਖੀ ਨਾ ਕਰ ਸਕੇ ਤੇ ਸੰਵਿਧਾਨ ਨੂੰ ਹਮੇਸ਼ਾ ਹੀ ਮੰਨਣ ਲਈ ਕੰਮ ਕਰ ਸਕੇ।
ਲੱਗਦਾ ਨਹੀਂ।
ਪੰਜਾਬ ਤੇ ਨਾਮੋ ਨਿਸ਼ਾਨ ਹੀ ਨਹੀਂ ਰਿਹਾ, ਜਿਹਦਾ ਨਾਮ ਹੀ ਨਹੀਂ ਰੱਖਿਆ ਪੰਜਾਬ ਦਾ ਮੂਹਰੇ ਉਹਨਾਂ ਨੇ।
ਜਿੱਦਾਂ ਕਿ ਸੈਂਟਰ ਗਵਰਨਮੈਂਟ ਦੀਆਂ ਪਹਿਲਾਂ ਵੀ ਪਾਲਿਸੀਆਂ ਰਹੀਆਂ ਪੰਜਾਬ ਨੂੰ ਪਿੱਛੇ ਕਰਨ ਦੀਆਂ, ਪੰਜਾਬ ਨੂੰ ਖਤਮ ਕਰਨ, ਪੰਜਾਬ ਨੂੰ ਘਾਣ ਲਾਉਣ ਦੀਆਂ, ਉਹ ਅੱਜ ਤੁਸੀਂ ਦੇਖੋਗੇ ਅੱਜ ਇੱਕ ਵੀ ਪੈਕੇਜ ਪੰਜਾਬ ਨੂੰ ਨਹੀਂ ਕੋਈ ਦਿੱਤਾ ਗਿਆ ਜਿਹਦੇ ਲਈ ਡਿਵੈਲਪਮੈਂਟ, ਤਰੱਕੀ, ਕੋਈ ਸੰਵਿਧਾਨ ਨੂੰ ਲੈ ਕੇ ਕੋਈ ਗੱਲ ਕੀਤੀ ਹੋਵੇ। ਇਸ ਕਰਕੇ ਅਸੀਂ ਜਿਹੜਾ ਅੱਜ ਧਰਨਾ ਲਾਇਆ।
ਕਾਰਨ ਕੀ ਸਮਝਦੇ ਹੋ ਜੀ ਜਿਹੜਾ ਸੌਤੇਲੀ ਮਾਂ ਵਾਲਾ ਵਿਵਹਾਰ ਕੀਤਾ ਜਾ ਰਿਹਾ ਪੰਜਾਬ ਦੇ ਨਾਲ?
ਇਹ ਸ਼ੁਰੂ ਤੋਂ ਸੈਂਟਰ ਗਵਰਨਮੈਂਟ ਦੀ ਪਾਲਿਸੀ ਹੈ ਪੰਜਾਬ ਨੂੰ ਪਿੱਛੇ ਬੈਕਫੁੱਟ ਤੇ ਕਰਨ ਦੀ, ਪੰਜਾਬ ਨੂੰ ਖਤਮ ਕਰਨ ਦੀ।
ਤੁਹਾਡੇ ਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਮੋਦੀ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਸੰਵਿਧਾਨ ਨੂੰ ਲੈ ਕੇ, ਜਿੱਥੇ ਤੁਸੀਂ ਦੇਖੋਗੇ ਨੋਟਬੰਦੀ ਨੂੰ ਲੈ ਕੇ ਕਾਨੂੰਨ ਵਿਵਸਥਾ ਦੀ ਮਾਹੌਲ ਖਰਾਬ ਜਿਹੜਾ ਇਹਨਾਂ ਨੇ ਕੀਤਾ, ਜਿੱਥੇ ਸਾਡੇ ਸੜਕਾਂ ਤੇ ਕਿਸਾਨ ਵੀਰ ਬੈਠੇ, ਉੱਥੇ ਇਹਨਾਂ ਨੇ ਕਾਲਾ ਕਾਨੂੰਨ ਲਿਆਂਦਾ। ਅੱਜ ਉਹਦੇ ਸਾਰੇ ਲੁਧਿਆਣੇ ਸ਼ਹਿਰ 'ਚ ਜਿੰਨੇ ਯੂਥ ਕਾਂਗਰਸ ਦੇ ਸਾਡੇ ਸਾਥੀ ਨੇ, ਸੰਵਿਧਾਨ ਨੂੰ ਲੈ ਕੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਧਰਨਾ ਜਾਰੀ ਕੀਤਾ।
ਤੇ ਅਗਲੀ ਰਣਨੀਤੀ ਕੀ ਹੋਏਗੀ?
ਅੱਗੇ ਅਸੀਂ ਸਾਡੇ ਭਰਾ ਨੇ ਕਿਹਾ ਜਿਹੜਾ ਕਿ ਗਲੀ ਗਲੀ ਅਸੀਂ ਜਾ ਕੇ ਸੰਵਿਧਾਨ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਡੇ ਜਿੱਥੇ ਸਾਡੀ ਲੋੜ ਪਊਗੀ ਅਸੀਂ ਚੱਕਾਂਗੇ।